ਦੋਸਤੋ, ਸਿਆਣਿਆਂ ਨੇ ਇੱਕ ਗੱਲ ਬਿਲਕੁਲ ਸਹੀ ਕਹੀ ਹੈ ਕਿ ਜਦ ਤੁਸੀਂ ਕਿਸੇ ਦੇ ਨਾਲ ਬੁਰਾ ਕਰਦੇ ਹੋ ਤਾਂ ਇੱਕ ਗੱਲ ਬਿਲਕੁਲ ਯਾਦ ਰੱਖੋ ਕਿ ਤੁਹਾਡੇ ਨਾਲ ਵੀ ਜਿਹੜਾ ਬੁਰਾ ਹੋਊਗਾ। ਤੇ ਕਹਾਵਤ ਜਿਹੜੀ ਇਹ ਬਹੁਤ ਜਦ ਤੋਂ ਬਣੀ ਹੈ, ਜਦ ਤੋਂ ਜਿਹੜੀ ਇਹ ਸਹੀ ਹੁੰਦੀ ਆ ਰਹੀ ਹੈ, ਹੁਣ ਵੀ ਇਹ ਜਿਹੜੀ ਕਹਾਵਤ ਬਿਲਕੁਲ ਜਿਹੜੀ ਉਹ ਸਹੀ ਹੋਈ ਆ। ਹੁਣ ਪਿਛਲੇ ਤੁਸੀਂ ਕੁਛ ਦਿਨਾਂ ਤੋਂ ਦੇਖਿਆ ਹੋਣਾ, 10 ਤਰੀਕ ਤੋਂ ਦਿੱਲੀ ਦੇ ਵਿੱਚ ਬਲਾਸਟ ਹੋਇਆ ਤੇ ਕਈ ਲੋਕਾਂ ਦੀ ਜਿਹੜੀ ਜਾਨ ਚਲੀ ਗਈ ਤੇ ਕਈ ਲੋਕ ਜਿਹੜੇ ਜ਼ਖਮੀ ਵੀ ਹੋਏ। ਤੇ ਉਸ ਤੋਂ ਬਾਅਦ ਕਈਆਂ ਨੇ ਇਸ ਦੀ ਇਨਵੈਸਟੀਗੇਸ਼ਨ ਕੀਤੀ, ਕਈ ਕਹਿ ਰਹੇ ਨੇ ਕਿ ਇਹ ਕੋਈ ਟੈਰਰ ਅਟੈਕ ਆ, ਕੋਈ ਕਹਿ ਰਿਹਾ ਕਿ ਇਸ ਕਾਰ ਦੇ ਵਿੱਚ CNG blast ਹੋ ਗਿਆ। ਉਹ ਗੱਲ ਬਾਅਦ ਦੀ ਹੈ। ਹੁਣ ਆਪਾਂ ਆਉਂਦੇ ਹਾਂ ਕਹਾਵਤ ਤੇ। ਦੋਸਤੋ, 10 ਤਰੀਕ ਨੂੰ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਹੁੰਦਾ ਹੈ ਤੇ ਉਸ ਤੋਂ ਬਾਅਦ ਦੇਖਿਆ ਜਾਵੇ ਤੇ ਸਾਰਿਆਂ ਦਾ ਜਿਹੜਾ ਨਿਸ਼ਾਨਾ, ਮਤਲਬ ਪਤਾ ਜਿਹੜੀ ਆਪਣੀ ਸੋਚ ਸੀ ਉਹ ਕਿੱਧਰ ਗਈ? ਪਾਕਿਸਤਾਨ ਵੱਲ, ਵੀ ਇਹ ਕੰਮ ਪਾਕਿਸਤਾਨ ਹੀ ਕਰਾ ਸਕਦਾ ਹੈ, ਕਿਉਂਕਿ ਉਸਦੇ ਜਿਹੜੇ ਕਈ ਬੰਦੇ ਵੀ ਫੜੇ ਗਏ ਨੇ ਜਿਨ੍ਹਾਂ ਦਾ ਉਹਨਾਂ ਨਾਲ ਕਨੈਕਸ਼ਨ ਸੀਗਾ। ਤੇ ਉਸ ਤੋਂ ਅਗਲੇ ਦਿਨ ਜਿਹੜਾ ਉਹ ਇਸਲਾਮਾਬਾਦ 'ਚ ਜਿਹੜਾ ਧਮਾਕਾ ਹੋ ਜਾਂਦਾ ਹੈ, ਉਹ ਵੀ ਮਤਲਬ ਉਹਨਾਂ ਦੀ ਰਾਜਧਾਨੀ। ਹੁਣ ਇੰਡੀਆ ਦੀ ਰਾਜਧਾਨੀ ਦੇ ਵਿੱਚ ਵੀ ਜਿਹੜਾ ਉਹ ਧਮਾਕਾ ਹੋਇਆ, ਕਾਰ ਬਲਾਸਟ ਹੋਇਆ ਕਾਰ ਦੇ ਵਿੱਚ, ਤੇ ਸੇਮ ਉਸੇ ਤਰੀਕੇ ਦੇ ਨਾਲ ਜਿਹੜਾ ਪਾਕਿਸਤਾਨ 'ਚ ਇਸਲਾਮਾਬਾਦ ਦੇ ਵਿੱਚ ਉਵੇਂ ਕਾਰ ਦੇ ਵਿੱਚ ਬਲਾਸਟ ਹੋਇਆ ਕੋਰਟ ਦੇ ਸਾਹਮਣੇ। ਹੁਣ ਅਫਗਾਨਿਸਤਾਨ ਦੀ ਜਿਹੜੀ ਮੀਡੀਆ ਹੈ, ਹੁਣ ਤੁਹਾਨੂੰ ਪਤਾ ਅਫਗਾਨਿਸਤਾਨ ਦਾ ਵੀ ਥੋੜ੍ਹਾ ਜਿਹਾ ਰੌਲਾ ਪਾਕਿਸਤਾਨ ਦੇ ਨਾਲ ਤੇ ਆਪਣਾ ਵੀ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਹਮਲਾ ਜਿਹੜਾ ਪਾਕਿਸਤਾਨ ਦੇ ਵਿੱਚ ਹੋਇਆ, ਉਹ ਜਿਹੜਾ ਪਾਕਿਸਤਾਨੀਆਂ ਨੇ ਖੁਦ ਕਰਵਾਇਆ, ਯਾਨੀ ਕਿ ਉਹਨਾਂ ਦੇ ਜਿਹੜੇ ਆਰਮੀ ਵਾਲੇ ਚੀਫ ਆਸਿਮ ਮੁਨੀਰ, ਫੀਲਡ ਮਾਰਸ਼ਲ ਆ ਜਿਹੜਾ, ਉਹਨੇ ਖੁਦ ਕਰਵਾਇਆ। ਕਿਉਂ ਕਰਵਾਇਆ? ਉਹਨਾਂ ਦਾ ਕਹਿਣ ਦਾ ਹੈ ਕਿ ਇੰਡੀਆ ਤੋਂ ਬਚਣ ਲਈ ਉਹਨੇ ਖੁਦ ਆਪਣੇ ਬੰਦੇ ਉਡਾ ਦਿੱਤੇ ਨੇ, ਕਿਉਂਕਿ ਉਹ ਇੰਡੀਆ ਨੂੰ ਕਹਿ ਸਕਦਾ ਹੁਣ, ਕਿਉਂਕਿ ਦੇਖੋ ਇੰਡੀਆ ਬਿਲਕੁਲ ਹੁਣ ਇਸ ਦੀ ਇਨਵੈਸਟੀਗੇਸ਼ਨ ਹੋ ਗਈ ਤੇ ਪਤਾ ਲੱਗੂਗਾ ਕਿ ਇਹ ਟੈਰਰ ਅਟੈਕ ਸੀਗਾ, ਤੇ ਜੇ ਟੈਰਰ ਅਟੈਕ ਹੋਇਆ ਤਾਂ ਇੰਡੀਆ ਦਾ ਜਿਹੜਾ ਇੱਕੋ ਪੱਖ ਸਿੱਧਾ ਹੈ ਕਿ ਅਸੀਂ ਇਸ ਨੂੰ ਐਕਟ ਆਫ ਵਾਰ ਮੰਨਾਂਗੇ। ਤੇ ਉਸ ਤੋਂ ਬਚਣ ਲਈ ਇਸਨੇ ਆਪਣੇ ਹੀ ਦੇਸ਼ ਦੇ ਵਿੱਚ ਜਿਹੜਾ ਹਮਲਾ ਕਰਵਾਤਾ। ਕਿਉਂ? ਕਿਉਂਕਿ ਕੱਲ੍ਹ ਨੂੰ ਇੰਡੀਆ ਸਾਨੂੰ ਨਾ ਕਹਿ ਸਕੇ ਕਿ ਤੁਸੀਂ ਇਹ ਹਮਲਾ ਕਰਵਾਇਆ, ਤੇ ਇਹ ਕਹਿ ਸਕਦੇ ਨੇ ਕਿ ਦੇਖੋ ਜੇ ਤੁਹਾਡੇ ਤੇ ਵੀ, ਤੁਹਾਡੇ ਰਾਜਧਾਨੀ ਤੇ ਵੀ ਹਮਲਾ ਹੋਇਆ ਤਾਂ ਦੇਖੋ ਸਾਡੀ ਰਾਜਧਾਨੀ ਦੇ ਵਿੱਚ ਵੀ ਸੇਮ ਟੂ ਸੇਮ ਉਸੇ ਤਰ੍ਹਾਂ ਦਾ ਅਟੈਕ ਹੋਇਆ, ਤਾਂ ਕਿ ਅਸੀਂ ਜਿਹੜੇ ਡੋਨਲਡ ਟਰੰਪ ਆ, ਜੋ ਅਮਰੀਕਾ, ਜਿਸ ਨੂੰ ਉਹਨੇ ਆਪਣਾ ਬਾਪ ਬਣਾਇਆ ਹੋਇਆ, ਉਸ ਨੂੰ ਕਹਿ ਸਕੇ ਕਿ ਅਸੀਂ ਵੀ ਜਿਹੜੇ ਵਿਕਟਮ ਆ ਟੈਰਰਿਜ਼ਮ ਦੇ, ਸਾਡੇ ਵੀ ਜਿਹੜੇ ਅਟੈਕ ਹੋਏ, ਸਾਡੇ ਵੀ ਜਿਹੜੇ ਸਿਵਿਲੀਅਨਸ ਉਹ ਮਰੇ ਨੇ ਤੇ ਇੰਡੀਆ ਦੇ ਵਿੱਚ ਵੀ। ਹੁਣ ਉਸ ਨੂੰ ਇਹੀ ਡਰ ਹੈ ਕਿ ਇੰਡੀਆ ਨੇ ਕਿਤੇ ਆਪਰੇਸ਼ਨ ਜਿਹੜਾ ਸਿੰਦੂਰ ਆ 2 ਪੁਆਇੰਟ ਜਿਹੜਾ ਉਹ ਸ਼ੁਰੂ ਨਾ ਕਰ ਦੇਵੇ, ਕਿਉਂਕਿ ਹੁਣ ਤਿਆਰੀ ਫੁੱਲ ਚੱਲ ਰਹੀ ਹੈ। ਤੁਹਾਨੂੰ ਪਤਾ ਤ੍ਰਿਸ਼ੂਲ ਮਿਸ਼ਨ ਜਿਹੜਾ ਆਪਣਾ ਅਭਿਆਸ ਆ ਉਹ ਚੱਲ ਰਿਹਾ ਹੈ ਤੇ ਪੂਰੀ ਪੂਰੀ ਤਿਆਰੀ ਜਿਹੜੀ ਹੁਣ ਬਣਦੀ ਨਜ਼ਰ ਆ ਰਹੀ ਹੈ। ਜਦ ਤੱਕ ਜਿਹੜੀ ਜਾਂਚ ਹੁੰਦੀ ਨਹੀਂ ਉਸ ਤੱਕ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਹੁਣ ਤੱਕ ਜੇ ਦੇਖਿਆ ਜਾਵੇ ਤਾਂ ਲੱਗ ਹੀ ਰਿਹਾ ਕਿ ਇਹਦਾ ਕਨੈਕਸ਼ਨ ਕਿਤੇ ਨਾ ਕਿਤੇ ਜਿਹੜਾ ਪਾਕਿਸਤਾਨ ਨਾਲ ਜੁੜਦਾ ਨਜ਼ਰ ਆ ਰਿਹਾ ਹੈ। ਪਰ ਪਾਕਿਸਤਾਨ ਨੇ ਵੀ ਇੱਕ ਚਾਲ ਇਹ ਚੱਲੀ ਹੈ, ਉਸਨੇ ਆਪਦੇ ਲੋਕ ਮਰਵਾਤੇ ਤੇ ਥੋੜ੍ਹਾ ਜਿਹਾ ਉਹ ਸੇਫ ਜ਼ੋਨ ਦੇ ਵਿੱਚ ਜਾ ਚੁੱਕੇ ਨੇ, ਕਿਉਂਕਿ ਉਹ ਅੱਗੋਂ ਕਹਿ ਸਕਦੇ ਨੇ ਕਿ ਸਾਡੇ ਵੀ ਅਟੈਕ ਹੋਇਆ ਤੇ ਉਹਨਾਂ ਨੇ ਇੰਡੀਆ ਦੇ ਉੱਤੇ ਨਾਮ ਲਾਤਾ ਕਿ ਜਿਹੜਾ ਇਹ ਅਟੈਕ ਉਹ ਇੰਡੀਆ ਨੇ ਕਰਾਇਆ, ਕਿਉਂਕਿ ਆਪਣੇ ਕੁਛ ਮੀਡੀਆ ਵਾਲੇ ਕਹਿ ਰਹੇ ਸੀਗੇ ਕਿ ਇਹ ਜਿਹੜਾ ਅਟੈਕ ਹੈ ਇਹ ਪਾਕਿਸਤਾਨ ਨੇ ਕਰਵਾਇਆ, ਕਿਉਂਕਿ ਜੈਸ਼ ਏ ਜਿਹੜਾ ਮੁਹੰਮਦ ਆ ਉਹਦਾ ਵੀ ਇਸ ਦੇ ਵਿੱਚ ਥੋੜ੍ਹਾ ਜਿਹਾ ਲਿੰਕ ਲੱਗ ਰਿਹਾ।
ਤੇ ਅਫਗਾਨਿਸਤਾਨ ਦੇ ਮੀਡੀਆ ਨੇ ਵੀ ਤੇ ਇੰਡੀਆ ਦੇ ਵੀ ਮੀਡੀਆ ਨੇ ਵੀ ਇਹ ਇਹਨਾਂ ਦੀ ਜਿਹੜੀ ਚਲਾਕੀ ਸਮਝ ਲਈ ਹੈ ਤੇ ਪਤਾ ਜਿਹੜਾ ਉਹ ਕਰ ਰਹੇ ਨੇ ਕਿ ਇਹ ਜਿਹੜਾ ਹੁਣ ਧਮਾਕਾ ਹੈ ਉਹਨਾਂ ਨੇ ਜਾਣ ਬੁੱਝ ਕੇ ਕਰਿਆ ਜਾਂ ਕਿਵੇਂ ਕਰਿਆ, ਉਹ ਹੁਣ ਰੱਬ ਹੀ ਜਾਣਦਾ। ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੁਣ ਹੋ ਰਹੀ ਆ ਤੇ ਅੱਗੇ ਅੱਗੇ ਦੇਖਦੇ ਹਾਂ। ਮੈਨੂੰ ਤਾਂ ਲੱਗ ਰਿਹਾ ਕੁਛ ਦਿਨਾਂ ਤੇ ਤੱਕ ਜਿਹੜਾ ਪਾਕਿਸਤਾਨ ਦਾ ਜਿਹੜਾ ਪਟਾਕਾ ਪੈਣਾ ਉਹ ਸ਼ੁਰੂ ਹੋ ਜਾਊਗਾ ਤੇ ਆਪਰੇਸ਼ਨ ਜਿਹੜਾ ਇਸ ਵਾਰ ਜਿਹੜਾ 2.0 ਹੋਊਗਾ ਉਹ ਦੇਖਣ ਯੋਗ ਹੋਊਗਾ, ਕਿਉਂਕਿ ਇਸ ਵਾਰ ਜਿਹੜਾ ਇੰਡੀਅਨ ਆਰਮੀ ਜਿਹੜੀ ਹਮਲਾ ਕਰੂਗੀ, ਤੁਹਾਨੂੰ ਪਤਾ ਹੀ ਹੈ ਕਿ ਜਦ ਆਪਰੇਸ਼ਨ ਸਿੰਦੂਰ ਚੱਲਿਆ ਸੀਗਾ ਉਸ ਵਿੱਚ ਨੇਵੀ ਨੂੰ ਜਿਹੜਾ ਉਹ ਹਮਲਾ ਕਰਨ ਦਾ ਮੌਕਾ ਨਹੀਂ ਸੀ ਮਿਲਿਆ, ਪਰ ਇਸ ਵਾਰ ਜਿਹੜੀ ਨੇਵੀ ਵੀ ਆਪਣੇ ਨਾਲ ਹੋ ਗਈ ਤੇ ਜਿਵੇਂ ਇਹਨਾਂ ਦਾ 1971 ਦੇ ਵਿੱਚ ਕਰਾਚੀ ਨੂੰ ਤਬਾਹ ਕਰਿਆ ਸੀ, ਤਾਂ ਇਸ ਵਾਰ ਵੀ ਜਿਹੜਾ ਹੁਣ ਕਰਾਚੀ ਨੂੰ ਤਬਾਹ ਕੀਤਾ ਜਾਊਗਾ ਤੇ ਜਿਹੜਾ POK ਆ ਉਹਨੂੰ ਜਿਹੜਾ ਵਾਪਸ ਲਿਆ ਜਾਊਗਾ। ਤੇ ਪੂਰਾ ਪੂਰਾ ਹੁਣ ਪ੍ਰੋਗਰਾਮ ਬਣ ਰਿਹਾ, ਪੂਰੀ ਤਿਆਰੀ ਖਿੱਚੀ ਪਈ ਆ। ਬਸ ਥੋੜ੍ਹੇ ਜਿਹੇ ਦਿਨ ਹੋਰ ਰੁਕੋ, ਜਦ ਇਸ ਦੀ ਪੂਰੀ ਜਿਹੜੀ ਜਾਂਚ ਜਿਹੜੀ ਉਹ ਆ ਗਈ ਨਿਕਲ ਕੇ NIA ਦੁਆਰਾ, ਤੇ ਉਸ ਤੋਂ ਬਾਅਦ ਹੀ ਆਪਾਂ ਕੁਝ ਕਹਿ ਸਕਦੇ ਹਾਂ। ਤੇ ਜਦ ਤੱਕ ਤਾਂ ਫਿਰ ਪਾਕਿਸਤਾਨ ਭਗਤੀ ਤੇ ਬੈਠਾ ਹੈ ਕਿ ਅਸੀਂ ਬਚ ਜਾਈਏ ਜਾਂ ਕਿਸੇ ਤਰੀਕੇ ਦੇ ਨਾਲ, ਉਹ ਹੁਣ ਸਭ ਆਪਣੇ ਜਿਹੜੇ ਉਹ ਅਪਣਾ ਰਿਹਾ ਕਿ ਅਸੀਂ ਕਿਸ ਤਰੀਕੇ ਨਾਲ ਬਚ ਜਾਈਏ। ਪਰ ਤੁਹਾਨੂੰ ਪਤਾ ਹੈ ਕਿ ਜੇ ਇਹ ਟੈਰਰ ਅਟੈਕ ਸਾਬਿਤ ਹੋ ਗਿਆ ਤਾਂ ਪਾਕਿਸਤਾਨ ਤਾਂ ਸਮਝੋ ਗਿਆ। ਅੱਗੋਂ ਦੇਖਦੇ ਹਾਂ ਵੀ ਕੀ ਹੁੰਦਾ ਕੀ ਨਹੀਂ, ਤੇ ਜਿਉਂ-ਜਿਉਂ ਆਪਾਂ ਨੂੰ ਕੋਈ ਮਿਲਦੀ ਰਹੂਗੀ ਅਪਡੇਟ ਆਪਾਂ ਤੁਹਾਨੂੰ ਦੱਸਦੇ ਰਹਾਂਗੇ। ਤੇ ਮਿਲਦੇ ਹਾਂ ਫਿਰ ਆਪਾਂ ਨਵੀਂ ਵੀਡੀਓ ਦੇ ਵਿੱਚ।